ਜਲੰਧਰ ਤੋਂ ਖਬਰ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਦੇ ਭਤੀਜੇ ਦਾ ਬੇਰਹਿਮੀ ਨਾਲ ਕਤਲ। ਜਲੰਧਰ ਪੱਛਮੀ ਦਿੱਲੀ ਵਿੱਚ ਗੁੰਡਾਗਰਦੀ ਦਾ ਇੱਕ ਵਹਿਸ਼ੀ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਬਸਤੀ ਦਾਨਿਸ਼ਮੰਦਾ ਇਲਾਕੇ ਵਿੱਚ ਦੁਰਗਾ ਦੇ ਖੂਹ ਦੇ ਨੇੜੇ ਸਥਾਨਕ ਨੌਜਵਾਨਾਂ ਨੇ ਇੱਕ ਵਿਅਕਤੀ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ। ਵਿਅਕਤੀ ਨੂੰ ਇਲਾਜ ਲਈ ਜੋਸ਼ੀ ਹਸਪਤਾਲ ਲਿਜਾਇਆ ਗਿਆ, ਜਿੱਥੇ ਰਸਮ ਦੌਰਾਨ ਉਸ ਦੀ ਮੌਤ ਹੋ ਗਈ। ਮ੍ਰਿਤਕ ਵਿਅਕਤੀ ਪੱਛਮੀ ਦੇ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਦਾ ਭਤੀਜਾ ਹੈ। ਘਟਨਾ ਦੀ ਜਾਣਕਾਰੀ ਮਿਲਣ ਤੇ ਸ਼ੀਤਲ ਅੰਗੁਰਾਲ ਜੋਸ਼ੀ ਹਸਪਤਾਲ ਪਹੁੰਚਿਆ। ਮ੍ਰਿਤਕ ਦੀ ਪਛਾਣ ਸਤਾਰਾਂ ਸਾਲਾ ਨੌਜਵਾਨ ਵਜੋਂ ਹੋਈ ਹੈ। ਰਿਪੋਰਟਾਂ ਅਨੁਸਾਰ ਵਿਕਾਸ ਦਾ ਆਪਣੀ ਗਲੀ ਵਿੱਚ ਕੁਝ ਨੌਜਵਾਨਾਂ ਨਾਲ ਝਗੜਾ ਹੋਇਆ ਸੀ। ਅੱਜ ਮੁਲਜ਼ਮਾਂ ਨੇ ਨੌਜਵਾਨਾਂ ਨੂੰ ਘੇਰ ਲਿਆ ਅਤੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਘਟਨਾ ਦੀ ਜਾਣਕਾਰੀ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ। ਜੋਸ਼ੀ ਹਸਪਤਾਲ ਪਹੁੰਚਣ ਤੇ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਨੇ ਕਿਹਾ ਕਿ ਵਿਕਾਸ ਆਪਣੇ ਪਰਿਵਾਰ ਵਿੱਚ ਸਭ ਤੋਂ ਵੱਡਾ ਸੀ ਅਤੇ ਪਰਿਵਾਰ ਸਦਮੇ ਵਿੱਚ ਹੈ। ਉਨ੍ਹਾਂ ਕਿਹਾ ਕਿ ਅਜਿਹੀਆਂ ਘਟਨਾਵਾਂ ਸ਼ਹਿਰ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਤੇ ਗੰਭੀਰ ਸਵਾਲ ਖੜ੍ਹੇ ਕਰਦੀਆਂ ਹਨ। ਪੁਲਿਸ ਮੁਲਜ਼ਮਾਂ ਦੀ ਭਾਲ ਲਈ ਛਾਪੇਮਾਰੀ ਕਰ ਰਹੀ ਹੈ ਅਤੇ ਇਲਾਕੇ ਵਿੱਚ ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਜਲੰਧਰ ਤੋਂ reporter Manjeet Singh Cheema.
Brother, cousin brother ਉਹਦਾ ਬੇਟਾ ਹੈ ਛੋਟਾ, ਵਿਕਾਸ ਨਾਮ ਸੀ ਇਹਦਾ। ਉਮਰ ਕਰੀਬ ਸੋਲਾਂ ਕੁ ਸਾਲ ਹੈ, ਮੈਂ ਕਿਹਾ ਸਤਾਰਾਂ ਲੱਗਾ, ਸੋਲਾਂ ਸਾਲ ਦੇ ਕਰੀਬ ਉਮਰ ਹੈ। ਅੱਜ ਜਿਸ ਗੱਲ ਦੀ ਮੈਂ ਪਰਿਵਾਰ ਦੇ ਲਈ ਲੜਾਈ ਲੜਨ ਦੇ ਲਈ ਦਿਨ ਰਾਤ ਘਰੋਂ ਬਾਹਰ ਨਿਕਲ ਕੇ ਆਪਣੇ ਹਲਕੇ ਦੇ ਲਈ ਸੰਘਰਸ਼ ਕਰਦਾ ਕਿ ਰੋਜ਼ ਹੀ ਇਸ ਚੀਜ਼ ਦੀ ਲੜਾਈ ਲੜਦਾ ਕਿ ਨਸ਼ਾ, ਨਸ਼ਾ, ਨਸ਼ੇ ਦੇ ਖਿਲਾਫ ਜਿਹੜਾ ਇਹ ਕਤਲ ਹੋਇਆ, ਇਹ ਵੀ ਨਸ਼ੇ ਦੀ ਭੇਟ ਚੜਿਆ। ਅੱਜ ਮੇਰੇ ਪਰਿਵਾਰ ਦਾ ਇੱਕ ਚਿਰਾਗ ਬੁੱਝ ਗਿਆ। ਮੈਂ ਰੋਜ਼ ਇਹੀ ਕਹਿੰਦਾ, ਕਿਸੇ ਦੇ ਪਰਿਵਾਰ ਦਾ ਚਿਰਾਗ ਨਾ ਬੁੱਝੇ। ਪਰ ਇਹ ਹੈ ਕਿ ਕਮੀ ਕਿੱਥੇ ਹੈ? ਪ੍ਰਸ਼ਾਸਨ ਢਿੱਲਾ ਹੈ, ਸਰਕਾਰ ਢਿੱਲੀ ਹੈ, ਕਿਉਂਕਿ ਮੈਂ ਮੈਂ ਹੀ ਸਰਕਾਰ ਨੂੰ ਟੋਸੀ ਜਾਵਾਂਗਾ, ਲੋਕਾਂ ਨੇ ਕਹਿਣਾ ਕਿ ਰਾਜਨੀਤੀ ਤੌਰ ਦੇ ਉੱਤੇ ਬੋਲ ਰਿਹਾ। ਪਰ ਮੈਂ ਹੀ ਦੱਸ ਸਕਦਾ ਕਿ ਪਰਿਵਾਰ ਦਾ ਜੀ ਚਲਾ ਗਿਆ, ਪਰਿਵਾਰ ਦਾ ਬੱਚਾ ਚਲਾ ਗਿਆ, ਜਿਹਨੂੰ ਹੱਥਾਂ 'ਚ ਖਿਲਾਇਆ, ਮੈਂ ਹੱਥਾਂ ਦੇ ਵਿੱਚ ਵੱਡਾ ਕੀਤਾ, ਅੱਜ ਉਹ ਲਾਸ਼ ਦੇ ਰੂਪ ਦੇ ਵਿੱਚ ਮੋਰਚੇ 'ਚ ਡੈੱਡ ਬੋਡੀ ਪਈ ਹੈ। ਪਰ ਮੈਂ ਪੁਲਿਸ ਨੂੰ ਇਹੀ ਬੇਨਤੀ ਕਰਾਂਗਾ ਕਿ ਮੈਂ ਤਾਂ ਆਪਣੇ ਪਰਿਵਾਰ ਨੂੰ ਹੌਸਲਾ ਦੇ ਦਾਂਗਾ, ਪਰਿਵਾਰ ਨੂੰ ਸਾਂਭ ਲਾਂਗਾ, ਪਰਿਵਾਰ ਨੂੰ ਸਾਂਭਣ ਦੀ ਕੋਸ਼ਿਸ਼ ਕਰਾਂਗਾ, ਪਰ ਜਿਹੜਾ ਬਾਕੀ ਵੀ ਜਲੰਧਰ ਦੇ ਲੋਕ, ਉਹ ਵੀ ਮੇਰਾ ਪਰਿਵਾਰ ਹੈ, ਉਹਨਾਂ ਦੇ ਬੱਚਿਆਂ ਦੀ ਜਾਨ ਜ਼ਰੂਰ ਬਚਾਈਏ। ਕਿਸੇ ਹੋਰ ਦਾ ਘਰ ਦਾ ਚਿਰਾਗ ਨਾ ਬੁੱਝੇ, ਕਿਸੇ ਹੋਰ ਦੇ ਘਰ ਦਾ ਬੱਚਾ ਨਾ ਇਸ ਦੁਨੀਆ ਤੋਂ ਜਾਵੇ, ਉਹਦੇ ਲਈ ਪ੍ਰਯਾਸ ਕਰੀਏ। ਮੈਂ ਹਮੇਸ਼ਾ ਕਹਿੰਦਾ, ਪੁਲਿਸ ਨੂੰ ਸਹਿਯੋਗ ਚਾਹੀਦਾ, ਸਰਕਾਰ ਦੇ ਕਿਸੇ ਨੂੰ ਸਹਿਯੋਗ ਚਾਹੀਦਾ, ਅਸੀਂ ਦੇਣ ਨੂੰ ਤਿਆਰ ਹਾਂ। ਬੜਾ ਲਾਈਵ ਹੋ ਕੇ ਬੋਲੀਦਾ, ਬੜਾ ਜਾ ਕੇ ਸੱਚ ਦੱਸੀਦਾ, ਪਰ ਕਿਸੇ ਵੀ ਗੱਲ ਦੇ ਉੱਤੇ ਜਿਹੜੀ ਸਰਕਾਰ ਗੌਰ ਨਹੀਂ ਕਰਦੀ।
ਬਾਰ-ਬਾਰ ਕੋਈ ਕਹੇਗਾ ਕਤਲ ਦਾ ਕਾਰਨ ਕੀ ਹੈ, ਕਤਲ ਦਾ ਪੁੱਛ ਰਹੇ, ਹਰ ਪੱਤਰਕਾਰ ਵਾਰੀ-ਵਾਰ ਪੁੱਛ ਰਿਹਾ। ਕਤਲ ਦਾ ਇੱਕੋ ਹੀ ਕਾਰਨ ਹੈ, ਅੱਜ ਸਾਡਾ ਜਿਹੜਾ ਘਰ ਦਾ ਬੱਚਾ ਗਿਆ, ਇਹ ਨਸ਼ੇ ਦੇ ਕਰਕੇ ਗਿਆ, ਨਸ਼ੇ ਦੀ ਭੇਟ ਕਰਕੇ ਕਤਲ ਹੋਇਆ। ਉਹ ਨਸ਼ਾ ਵੇਚਣ ਵਾਲੇ ਆ, ਨਸ਼ਾ ਪੀਣ ਵਾਲੇ ਆ, ਇਹ ਪੁਲਿਸ ਕਲੀਅਰ ਕਰੇ।
ਜਿਹੜੇ ਅਹ, ਦੀ ਡੈਥ ਹੋਈ ਹੈ, ਕੀ ਨਾਮ ਹੈ, ਕੀ ਕਰਦਾ ਸੀ?
ਵਿਕਾਸ ਅੰਗੁਰਾਲ।
ਕੀ ਕਰਦਾ ਸੀ, ਕਿੰਨੀ ਕੁ ਉਮਰ ਹੈ?
ਉਮਰ ਕਰੀਬ ਸੋਲਾਂ ਸਾਲ ਦਾ। ਤੁਹਾਨੂੰ ਦੱਸਿਆ ਕਿ ਅੱਜ ਦੋ ਸਾਲ ਹੋ ਗਏ ਪੜ੍ਹਾਈ ਛੱਡ ਚੁੱਕਾ, ਕਿਉਂਕਿ ਪਰਿਵਾਰ ਆਪਣੇ ਲਈ ਲੇਬਰ ਕਰਦਾ, ਘਰ ਦੇ ਵਿੱਚ ਸਪੋਰਟਸ ਦਾ ਕੰਮ ਕਰਦੇ ਆ ਸਾਰੇ, ਚਾਚੇ ਤਾਏ, ਭਰਾ, ਮਾਂ ਮਿਹਨਤ ਕਰਦੇ ਆ। ਜਿਹੜਾ ਮੇਰਾ ਘਰ ਆ ਪੁਰਾਣਾ, ਜਿੱਥੇ ਮੇਰਾ ਜਨਮ, ਉਸੇ ਘਰ 'ਚ ਹੀ ਰਹਿੰਦੇ ਆ। ਪਰ ਪੌਣੇ ਕੁ ਦਸ ਵਜੇ ਦੀ ਗੱਲ ਆ।
ਕਤਲ ਕਿੰਨੇ ਕੁ ਵਜੇ ਹੋਇਆ, ਕਦੋਂ ਹੋਇਆ, ਕਿੱਥੇ? ਕਿੱਥੇ ਹੋਇਆ?
ਬਸਤੀ ਦਾਨਿਸ਼ਮੰਦਾ, ਲਸੂੜੀ ਮੁਹੱਲਾ, ਦੁਰਗੇ ਦੇ ਖੂਹ ਦੇ ਨਜ਼ਦੀਕ।
ਤੁਹਾਨੂੰ ਫੋਨ ਆਇਆ, ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਂ ਕੈਂਟ ਦੇ ਇਲੈਕਸ਼ਨਾਂ ਦੇ ਕੈਂਟ ਗਿਆ ਹੋਇਆ ਸੀ। ਮੈਨੂੰ ਵੱਡੇ ਭਾਈ ਸਾਹਿਬ ਦਾ ਫੋਨ ਆਇਆ ਕਿ ਸ- ਕੋਈ ਸੱਟ ਮਾਰ ਗਿਆ, ਇਹ ਨਹੀਂ ਪਤਾ ਕਤਲ ਹੋਇਆ। ਪਰ ਜਿੱਦਾਂ ਹੀ ਉੱਥੋਂ ਤੁਰਿਆ, ਆਂਦੇ ਆਂਦੇ ਪਤਾ ਲੱਗ ਗਿਆ ਕਿ ਹਾਲਾਤ ਨਹੀਂ ਕਿ ਜਿਹੜੇ ਸੱਟਾਂ ਬਹੁਤ ਜ਼ਿਆਦੀਆਂ। ਉਹ ਦੇਖਿਆ ਇੱਥੇ ਆ ਕੇ ਬੱਚੇ ਦੇ ਹਾਰਟ ਦੇ ਵਿੱਚ ਤਿੰਨ ਚਾਰ ਜਿਹੜੇ
ਹਲੇ ਜੀ ਅਬ ਹਲੇ ਆਈ ਹੈ ਸਾਨੂੰ ਇਨਫੋਰਮੇਸ਼ਨ, ਆਪਣੇ ਕੰਟਰੋਲ ਰੂਮ ਤੋਂ ਨੋਟ ਕਰਾਈ ਸੀ। ਆਪਾਂ ਆਪਾਂ ਟੀਮਾਂ ਡਿਸਪੋਜ਼ ਆਪਣਾ ਕਰਤੀਆਂ ਡਿਸਪੈਚ। ਇਹ ਡਿਵੀਜ਼ਨ ਨੰਬਰ ਪੰਜ 'ਚ ਹੋਇਆ ਸੀਗਾ ਜੀ।
ਕਿੱਥੇ ਕਤਲ ਹੋਇਆ ਜੀ?
ਇਹਦਾ ਕੁਝ ਆਈ ਹੈ ਇਨਫੋਰਮੇਸ਼ਨ, ਆਪਾਂ ਟੀਮਾਂ ਲਾਤੀਆਂ ਤੇ ਆਪਾਂ ਦੇਖ ਰਹੇ ਹਾਂ ਜੀ, ਅ, ਜ- ਜਲਦ ਤੋਂ ਜਲਦ ਇਸ ਤੇ ਕਾਰਵਾਈ ਕਰ ਰਹੇ ਹਾਂ ਜੀ।
ਜੀ।
ਹੁਣ ਤੱਕ ਕਤਲ ਦਾ ਕਾਰਨ ਪਤਾ ਲੱਗਿਆ ਕਿ ਕੀ- ਕੀ ਜੀ।
ਨਹੀਂ ਜੀ, ਹਲੇ ਕੁਝ ਸਾਹਮਣੇ ਨਹੀਂ ਆਇਆ ਜੀ, ਬਟ ਆਪਾਂ ਹਲੇ ਸਾਰੀਆਂ ਆਪਣੀਆਂ ਟੀਮਾਂ ਜਿਹੜੀਆਂ ਹੈਗੀਆਂ ਸੀਆਈਏ ਤੇ ਆਪਣੇ ਲੋਕਲ ਆਪਣੀ ਪੁਲਿਸ ਸਟੇਸ਼ਨ ਤੇ ਬਾਕੀ ਜਿਹੜੇ ਅਫਸਰ ਨੇ ਉਹ ਕਰਤੇ ਨੇ, ਆਪਾਂ ਜਲਦ ਤੋਂ ਜਲਦ ਇਹਨੂੰ ਟਰੇਸ ਕਰਾਂਗੇ।
ਜਿਹੜਾ ਮ- ਅਹ ਜਿ- ਨਾਮ ਕਿਆ ਹੈ?
जिस युवक का कत्ल हुआ, उसका नाम क्या है और कहाँ का रहने वाला है?
ਹਾਂਜੀ, ਨਹੀਂ, ਹਲੇ ਆਪਾਂ ਕਰ ਰਹੇ ਜੀ ਵੈਰੀਫਾਈ, ਪਲੀਜ਼।
ਉਹ ਉਹ ਕਿਸੇ
ਸਰ, ਨਾਮ ਕੀ ਹੈ ਜਿਹੜਾ ਜਿਹਦਾ ਕਤਲ ਹੋਇਆ ਸਰ?
ਹਾਂਜੀ, thank you.
leader ਦਾ ਅ, ਭਤੀਜਾ ਵਗੈਰਾ ਵੀ ਇੱਧਰ ਮਾੜਾ ਜਿਹਾ?
ਨਹੀਂ ਜੀ, ਹਲੇ ਆਪਾਂ ਵੈਰੀਫਾਈ ਕਰਨ ਨੂੰ, ਫਿਰ ਜਦੋਂ ਫੈਕਟਸ ਆਉਣਗੇ ਤਦ ਹੀ ਤੁਹਾਨੂੰ ਬਰੀਫ ਕਰਾਂਗੇ ਜੀ। Thank you ਜੀ। ਹਾਂਜੀ।